ਬਾਬਾ ਹੰਸਾ ਸਿੰਘ ਸਪੋਰਟਸ ਅਤੇ ਕਲਚਰਲ ਚੈਰੀਟੇਬਲ ਟਰੱਸਟ ਰਜਿ: ਬੱਛੋਵਾਲ ਵੱਲੋਂ ਭਾਜੀ ਗੁਰਸਰਸ਼ਨ ਸਿੰਘ ਜੀ ਨੂੰ ਸਮਰਪਿਤ ਸਾਲਾਨਾ ਸੱਭਿਆਚਾਰਕ ਨਾਟਕ ਮੇਲਾ ਸੱਤ ਫਰਵਰੀ ਦਿਨ ਸੁੱਕਰਵਾਰ ਗਿਆਰਾਂ ਵਜੇ ਪਿੰਡ ਬੱਛੋਵਾਲ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਅਜਾਦ ਰੰਗਮੰਚ ਕਲਾ ਭਵਨ ਵੱਲੋਂ ਨਾਟਕ ਦਾ ਮੰਚ ਕੀਤਾ ਜਾਵੇਗਾ ਤੇ ਵੱਖ-ਵੱਖ ਸਕੂਲਾਂ ਵੱਲੋਂ ਕੋਰੀਗ੍ਰਾਫੀਆਂ ਪੇਸ਼ ਕੀਤੀਆਂ ਜਾਣਗੀਆਂ। ਇਸ ਦੀ ਜਾਣਕਾਰੀ ਸ੍ਰ: ਸੰਤੋਖ ਸਿੰਘ ਢੇਸੀ ਚੇਅਰਮੈਨ ਅਜਾਦ ਰੰਗਮੰਚ, ਹਰਜੀਤ ਸਿੰਘ ਢੇਸੀ ਪੀਕੇਯੂ ਦੁਆਬਾ ਜ਼ਿਲ੍ਹਾ ਪ੍ਰਧਾਨ, ਸੁਰਿੰਦਰਪਾਲ ਸਿੰਘ ਢੇਸੀ ਸੀਨੀਅਰ ਮੀਤ ਪ੍ਰਧਾਨ ਪੀਕੇਯੂ ਦੁਆਬਾ ਜ਼ਿਲ੍ਹਾ ਜਲੰਧਰ, ਅਜਾਦ ਰੰਗਮੰਚ ਟੀਮ ਦੇ ਇੰਚਾਰਜ ਬੀਬਾ ਕੁਲਵੰਤ ਨੇ ਦੋਆਬਾ ਨਿਊਜ਼ ਚੌਵੀ ਸ਼ਾਨ ਆਦਰੇ ਨੂੰ ਦਿੱਤੀ। ਵਿਸ਼ੇਸ਼ ਸਹਿਯੋਗ ਸਮੂਹ ਢੇਸੀ ਪਰਿਵਾਰ ਗ੍ਰਾਮ ਪੰਚਾਇਤ ਬੱਛੋਵਾਲ ਵੱਲੋਂ ਕੀਤਾ ਜਾਵੇਗਾ। ਰਿਪੋਰਟ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਇਹ ਹਰ ਸਾਲ ਦੀ ਤਰ੍ਹਾਂ ਸੱਤ ਫਰਵਰੀ ਨੂੰ ਅਸੀਂ ਅ, ਬਾਬਾ ਹੰਸਾ ਸਿੰਘ ਤੇ ਮਾਤਾ ਧੰਨ ਕੌਰ ਦੇ ਸਮਰਪਿਤ ਅਸੀਂ ਇਹ ਮੇਲਾ ਕਰਾਉਂਦੇ ਹਾਂ, ਉਹਨਾਂ ਦੀ ਬਰਸੀ ਮਨਾਉਂਦੇ ਹਾਂ। ਇਸ ਸਾਲ ਜਿਹੜੀ ਬਰਸੀ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਦੋ ਨਾਟਕ ਤੇ ਪੰਜ ਸਕੂਲ ਦੇ ਤੋਂ ਜਿਹੜੀਆਂ ਟੀਮਾਂ ਬੱਚਿਆਂ ਦੀਆਂ ਆਈਆਂ ਆ, ਕਿਉਂਕਿ ਸਾਡੀ ਅਹ, ਜਿਹੜਾ ਸਾਡਾ ਮੇਨ ਮਕਸਦ ਹੈ ਸਾਡਾ ਇਹ ਬਰਸੀ ਮਨਾਉਣ ਦਾ, ਜਿਹੜੇ ਸਾਡੇ ਆਲੇ ਦੁਆਲੇ ਦੇ ਯੂਥ ਸਕੂਲਾਂ ਵਿੱਚ ਪੜ੍ਹਦੇ ਆ, ਉਹਨਾਂ ਨੂੰ ਅਸੀਂ ਆਪਣੇ ਨਾਲ ਜੋੜ ਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਆ ਅਸੀਂ ਅਹ, ਸੇਧ ਦੇਣੀ ਆ ਵੀ ਅਹ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਰੋਲ ਚੱਲ ਰਿਹਾ ਇਸ ਵੇਲੇ, ਉਹਨਾਂ ਨੂੰ ਨਸ਼ਿਆਂ ਦੇ ਬਾਰੇ ਜਾਗਰੂਕਤਾ ਕਰਨਾ ਤੇ ਪਰੇ ਕਰਨ ਦੀ ਇਹ ਸਾਡੀ ਇੱਕ ਛੋਟੀ ਜਿਹੀ ਸਾਡੀ ਇਹ ਕੋਸ਼ਿਸ਼ ਹੈ। ਤੇ ਅਸੀਂ ਆਸ ਰੱਖਦੇ ਹਾਂ ਜਿਹੜੇ ਵੀ ਸਾਡੀ ਇਹ ਗੱਲ ਸੁਣਦੇ ਆ, ਉਹ ਸੱਤ ਫਰਵਰੀ ਨੂੰ ਅ, ਬਾਰਾਂ ਵਜੇ ਅ, ਬਾਬਾ ਹੰਸਾ ਸਿੰਘ ਅਕੈਡਮੀ ਦੇ ਵਿੱਚ ਬੱਛੋਵਾਲ ਪਹੁੰਚੋ ਤੇ ਸਾਡੇ ਇਸ ਪ੍ਰੋਗਰਾਮ ਦਾ ਸਾਡੇ ਨਾਲ ਸਾਥ ਦੇਵੋ।